ਤੇਰੀ ਕੀ ਜ਼ਰੂਰਤ ਪੈ ਗਈ ਵੀ ਐਸਐਚਓ ਨੇ ਖੜਾ ਆ ਤੇ ਤੁਸੀਂ ਮੇਰੇ ਕੋਲ ਲਾਈਟ ਲਾ ਕੇ ਹੂਟਰ ਮਾਰੋ? ਭੈਣ ਚੋਦ, ਮੈਂ ਤਾਂ ਉਹੀ ਜ਼ਹਿਰ ਚੜਦਾ। ਨਾ ਜੀ ਨਾ, ਇਹਨੂੰ ਬੰਦ ਕਰ ਦਿਓ ਇੰਚਾਰਜ ਸਾਹਿਬ। ਇਹਦੀ ਮਨਜ਼ੂਰੀ ਨਹੀਂ ਮਿਲੀ ਕਿ ਲਿਖ ਕੇ ਭੇਜੋ ਵੀ ਮਨਜ਼ੂਰੀ ਲੈਣ ਤੋਂ ਪਹਿਲਾਂ ਇਸ ਨੂੰ ਗਲਤ ਯੂਜ਼ ਕਰ ਰਿਹਾ ਸੀ। ਠੀਕ ਹੈ, ਇਹਦਾ ਕੈਂਸਲ ਕਰੋ, ਉਹਨੂੰ ਬੰਦ ਕਰੋ, ਕਰਾਓ।
ਕਿੱਥੋਂ ਆਏ ਤੁਸੀਂ? ਕੀ ਗੱਲ ਲੱਗਦਾ ਲੱਗਦਾ ਤੁਹਾਡੀ ਗੱਡੀ ਦੇ ਉੱਤੇ ਪਰਮਿਟ ਵੀ ਜਿਹੜਾ ਇਹ ਹੈ ਦੂਸਰਾ ਇਹ ਜਿਹੜਾ ਕਿ ਆਮ ਗੱਡੀਆਂ ਚਲਾਉਂਦੇ ਆ।
ਸਰ ਦਿੱਤੇ ਹੋਏ ਨੇ ਸਰ, ਪਾ ਪਾਸ ਕਰਾਣੀ ਦਿੱਤੀ ਹੋਈ ਹੈ ਸਰ।
ਹਾਂਜੀ, ਨਹੀਂ, ਜਦੋਂ ਲੱਗਦਾ ਵੀ ਤੁਹਾਡੀ ਗੱਡੀ ਹੈਗੀ ਹੈ ਇਹ ਟੂਰਿਸਟ, ਪੀਲੀ ਪਲੇਟ ਲੱਗੀ ਹੋਈ ਹੈ ਇਹਦੇ ਉੱਤੇ।
ਜੀ ਜੀ ਪਟਿਆਲੇ ਤੋਂ ਸਰ।
ਕਿਹੜਾ ਪਿੰਡ ਆਪਣਾ, ਕਿੱਥੋਂ ਆਏ ਤੁਸੀਂ? ਤੁਹਾਨੂੰ ਲੱਗਦਾ ਵੀ ਇਹ ਇਸ ਤਰ੍ਹਾਂ ਯੂਜ਼ ਕਰੋਗੇ ਤੁਸੀਂ ਦੋ ਨੰਬਰ ਦੇ ਵਿੱਚ?
ਸਰ ਪਾ ਪਾਸ ਪਾਸ ਕਰਾਣੇ ਦਿੱਤੇ ਹੋਏ ਨੇ ਸਰ ਇਹਦੇ ਪੇਪਰ, ਇਹਦੇ ਕਾਗਜ਼ ਦਿੱਤੇ ਹੋਏ ਨੇ ਜੀ ਪਾਸ ਕਰਾਉਣ ਵਾਸਤੇ।
ਹਾਂਜੀ, ਫਿਰ ਤੁਸੀਂ ਹੂਟਰ ਮਾਰ ਰਹੇ ਹੋ। ਦੇਖੋ ਕਿਸ ਤਰ੍ਹਾਂ ਦੇ ਪੋਜੀਸ਼ਨ ਦੇ ਵਿੱਚ ਚੱਲ ਰਹੇ ਹੋ, ਜਾਮ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਹਰਾਸਮੈਂਟ ਕਰਦੇ ਹੋ, ਲੱਗਦਾ ਨਹੀਂ ਤੁਹਾਨੂੰ?
ਨਹੀਂ ਸਰ, ਸੌਰੀ, ਅੱਗੇ ਤੋਂ ਨਹੀਂ ਮਾਰਦਾ ਜੀ, ਸੌਰੀ ਸਰ, ਅੱਗੇ ਤੋਂ ਨਹੀਂ।
ਉਹ ਇੰਚਾਰਜ ਸਾਹਿਬ ਨਾਲ ਗੱਲ ਕਰੋ, ਇਹ ਐਸਐਚਓ ਸਾਹਿਬ ਨੇ ਤੇ ਮਾਮਲਾ ਸਾਹਮਣੇ ਆਇਆ ਹੈ। ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਮਲਾ ਹੈਰਾਨੀਜਨਕ ਸਾਹਮਣੇ ਆਇਆ ਹੈ, ਕਿਉਂਕਿ ਇਹ ਹੂਟਰ ਮਾਰ ਰਿਹਾ ਔਰ ਇਹ ਗੱਡੀ ਜਿਹੜੀ ਹੈ ਇਹ ਇਸ ਵਕਤ ਜਿਹੜੀ ਗੱਡੀ ਦੇ ਨੇਮ ਪਲੇਟ ਵੀ ਦੂਸਰੀ ਲੱਗੀ ਹੋਈ ਆ, ਜਿਹੜੀ ਟੂਰਿਸਟ ਹੁੰਦੀ ਆ।
ਇੰਚਾਰਜ ਸਾਹਿਬ ਆਓ ਜੀ ਉਰੇ। ਅਸੀਂ ਚੌਂਕ ਤੇ ਨਾਕਾ ਲਾਇਆ ਹੋਇਆ ਸੀ, ਚਾਰ ਸਾਹਿਬ ਮੇਰੇ ਨਾਲ ਹਾਜ਼ਰ ਨੇ।
ਜੀ
ਆ ਇਧਰੋਂ ਆਇਆ, ਇਸਨੇ ਬੱਤੀ ਉੱਪਰ ਲਾਈ ਹੋਈ ਹੈ ਤੇ ਹੂਟਰ ਮਾਰ ਰਿਹਾ ਸੀ। ਇਹਨੂੰ ਚੌਂਕ ਤੇ ਰੋਕਿਆ ਗਿਆ। ਉਸ ਤੋਂ ਬਾਅਦ ਇਹਨੂੰ ਪੁੱਛਿਆ ਗਿਆ ਵੀ ਅਗਰ ਤੇਰੇ ਕੋਲ ਕੋਈ ਇਹਦੇ ਪੇਪਰ ਹੈਗੇ ਆ ਤਾਂ ਸਾਨੂੰ ਦਿੱਤੇ ਜਾਣ। ਆਹ ਕਹਿੰਦਾ ਜੀ ਮੇਰੇ ਕੋਲ ਕੋਈ ਪੇਪਰ ਨਹੀਂ ਹੈਗਾ, ਨਾ ਹੀ ਗੱਡੀ ਦਾ ਤੇ ਨਾ ਹੀ ਇਹਦੇ ਕੋਲ ਮਨਜ਼ੂਰੀ ਹੈ ਐਂਬੂਲੈਂਸ ਦੀ। ਪਰ ਲੇਕਿਨ ਐਂਬੂਲੈਂਸ ਦਾ ਇਸਨੇ ਪੂਰਾ ਹੁਲੀਆ ਐਵੇਂ ਦੇਖੋ, ਆਹ ਦੇਖੋ ਇੱਧਰ ਕਰੋ, ਇਹਨੇ ਪੂਰਾ ਐਂਬੂਲੈਂਸ ਦਾ ਹੁਲੀਆ ਬਣਾ ਕੇ ਹੁਣ ਇਹਦੇ ਵਿੱਚ ਪਤਾ ਨਹੀਂ ਕੀ ਕਰਦਾ ਕੀ ਨਹੀਂ ਕਰਦਾ। ਇਸ ਕਰਕੇ ਇਹਨੂੰ ਰੋਕ ਕੇ ਅਸੀਂ ਚੈੱਕ ਕੀਤਾ ਆ ਵੀ ਐਂਬੂਲੈਂਸ ਦੀ ਆੜ ਦੇ ਵਿੱਚ ਕੋਈ ਹੋਰ ਗਲਤ ਕੰਮ ਨਾ ਕਰਦਾ ਹੋਵੇ। ਤਿਉਹਾਰਾਂ ਦੇ ਦਿਨ ਨੇ, ਹਰੇਕ ਚੀਜ਼ ਦਾ ਜਿਹੜਾ ਧਿਆਨ ਰੱਖਿਆ ਜਾਂਦਾ ਆ ਤਿਉਹਾਰਾਂ ਨੂੰ ਦੇਖਦੇ ਹੋਏ ਪਬਲਿਕ ਦੀ ਸੇਫਟੀ ਦਾ, ਵੀ ਕੋਈ ਇਹੋ ਜਿਹੀ ਹਰਕਤ ਨਾ ਕਰੇ।
ਸਰ, ਇਹ ਇੱਕ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਨ ਵਾਸਤੇ ਕਈ ਵਾਰੀ ਕੋਈ ਹਾਦਸੇ ਵੀ ਵਾਪਰ ਜਾਂਦੇ ਨੇ, ਪਰ ਇਸ ਵਕਤ ਜਿਹੜਾ ਕਿ ਐਂਬੂਲੈਂਸ ਦੀ ਆੜ ਦੇ ਵਿੱਚ ਕੋਈ ਡਰਾਈਵਰ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਤੁਸੀਂ ਡਰਾਈਵਰ ਹੋ ਗੱਡੀ ਦੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਵੀ ਇਹ ਇਸ ਤਰ੍ਹਾਂ ਦੀ ਜਿਹੜੀ ਗੱਡੀ ਲਿਜਾਣੀ ਤੁਹਾਡੀ ਔਰ ਹੂਟਰ ਮਾਰ ਕੇ ਲੰਘਣਾ ਔਰ ਕਿਸ ਤਰ੍ਹਾਂ ਦੀਆਂ ਬੱਤੀਆਂ ਲਾਈਆਂ ਜਿਸ ਤਰ੍ਹਾਂ ਪੁਲਿਸ ਨੇ ਲਾਈਆਂ ਹੁੰਦੀਆਂ ਇਹ,
ਸਰ ਇਹਦੇ ਪੇਪਰ ਪੇਪਰ ਦਿੱਤੇ ਹੋਏ ਨੇ ਸਰ ਇਹਦੇ ਪਾਸ ਕਰਾਉਣ ਦੇ, ਐਂਬੂਲੈਂਸ ਪਾਸ ਕਰਾਉਣ ਦੇ ਪੇਪਰ ਦਿੱਤੇ ਹੋਏ ਨੇ।
ਕੀ ਕਹਿਣਾ ਚਾਹੋਗੇ? ਹਾਂਜੀ ਹਾਂਜੀ, ਫਿਰ ਤੁਸੀਂ ਉੱਤੇ ਆਪਣਾ ਨੰਬਰ ਵੀ ਲਿਖਿਆ ਆਇਆ ਔਰ ਪੁਲਿਸ ਨੂੰ ਗੁੰਮਰਾਹ ਕਰ ਰਹੇ ਹੋ, ਕਿਸ ਤਰ੍ਹਾਂ ਦਾ ਇਹ? ਦੇਖੋ, ਪੁਲਿਸ ਦੀ ਗੱਡੀ ਹੁੰਦੀ ਹੈ ਇਸ ਤਰ੍ਹਾਂ ਦੀ, ਮੈਂ ਦੇਖੀ ਕਈ ਵਾਰੀ, ਬਹੁਤ ਵਾਰੀ ਦੇਖੀ। ਅਸੀਂ ਹਰ ਹਮੇਸ਼ਾ ਨਾਕੇ ਦੇ ਉੱਤੇ ਲੰਘਦੇ ਹਾਂ ਜਾਂ ਅਸੀਂ ਕਈ ਵਾਰੀ ਕਵਰੇਜ ਵੀ ਕਰਦੇ ਹਾਂ, ਤਾਂ ਉਸ ਵਕਤ ਜਿਹੜੀ ਇਸ ਤਰ੍ਹਾਂ ਦੀ ਪੁਲਿਸ ਦੀ ਗੱਡੀ ਹੁੰਦੀ ਆ। ਕਿਹੜਾ ਪਿੰਡ ਆ, ਕਿੱਥੋਂ ਤੁਸੀਂ, ਕਿਹੜੇ ਹਸਪਤਾਲ ਦੇ ਵਿੱਚੋਂ, ਕਿੱਥੋਂ?
Rajindra hospital sir.
Rajindra hospital ਦੇ ਵਿੱਚੋਂ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਇਹ ਗੱਡੀ ਇਸ ਤਰ੍ਹਾਂ ਚਲਾਉਂਦਿਆਂ ਨੂੰ?
ਸਰ ਚਾਰ ਪੰਜ ਮਹੀਨੇ ਹੋ ਗਏ ਜੀ।
ਕਿੰਨੀਆਂ ਗੱਡੀਆਂ ਹੋਰ ਚੱਲਦੀਆਂ ਇਸ ਤਰ੍ਹਾਂ ਦੀਆਂ?
ਹੈਗੀਆਂ ਨੇ ਸਰ ਪਟਿਆਲੇ ਰਜਿੰਦਰਾ ਰਜਿੰਦਰਾ ਹਸਪੀਟਲ ਹੈਗੀਆਂ ਨੇ ਜੀ।
ਹਾਂਜੀ, ਕੋਈ ਤੁਹਾਡੇ ਕੋਲ ਇਹ ਰਜਿੰਦਰਾ ਹਸਪਤਾਲ ਦੇ ਕਿਸੇ ਅਧਿਕਾਰੀ ਦਾ ਨੰਬਰ ਹੈਗਾ, ਉਹਨਾਂ ਨਾਲ ਗੱਲ ਕਰਾ ਸਕਦੇ ਹੋ ਤੁਸੀਂ?
ਹਾਂਜੀ ਹਾਂਜੀ।
ਕਰਾਓ ਗੱਲ।
ਕੀ ਗੱਲਬਾਤ ਸੀਗੀ?
ਡੈਡ ਬੋਡੀ ਲੈ ਕੇ ਆਇਆ ਸਰ।
ਹਾਂਜੀ, ਕਿੱਥੋਂ ਲੈ ਕੇ ਆਏ ਸੀ?
ਡੈਡ ਬੋਡੀ ਡੈਡ ਪਟਿਆਲੇ ਤੋਂ ਜੀ।
ਕਿੱਥੇ ਆ ਹੁਣ ਡੈੱਡ ਬੋਡੀ ਹੈਗੀ ਗੱਡੀ ਦੇ ਵਿੱਚ?
ਨਹੀਂ ਛੱਡਿਆ ਜੀ, ਇੱਥੇ ਪਾਤੜਾਂ ਹੀ ਛੱਡੀ ਹੈ ਜੀ, ਪਾਤੜਾਂ ਹੀ ਛੱਡੀ ਹੈ ਸਰ।
ਕਿੱਥੇ ਛੱਡ ਕੇ ਆਏ ਹੋ? ਹਾਂਜੀ, ਪਾਤੜਾਂ ਕਿੱਥੇ, ਕੀ ਮਾਮਲੇ ਦੀ ਡੈੱਡ ਬੋਡੀ ਸੀ ਉਹ?
ਸਰ ਬਿਮਾਰ ਸੀਗੇ ਜੀ ਉਹ, ਬਿਮਾਰ ਸੀ, ਬਿਮਾਰ
ਹਾਂਜੀ, ਕਿਸ ਕਿਸ ਮੈਟਰ ਦੀ ਡੈੱਡ ਬੋਡੀ ਸੀ ਜਿਹੜੀ ਤੁਸੀਂ ਅੱਜ ਛੱਡ ਕੇ ਜਾ ਰਹੇ ਹੋ?
ਸਰ, ਬਿਮਾਰ ਹੋਇਆ ਸੀਗਾ ਪੇਸ਼ੈਂਟ, ਪਟਿਆਲਾ ਹਾਰਟ ਤੋਂ ਬੋਡੀ ਉਰੇ ਛੱਡੀ ਹੈ।
ਕਿਹੜੇ ਪਿੰਡ ਦੀ?
ਆਹ ਉਰੇ ਹੀ ਹੈ ਜੀ, ਨਾਲ ਹੀ ਹੈ,
ਕੋਈ ਨਾਮ ਦੱਸੋ, ਪਿੰਡ ਦਾ ਨਾਮ ਦੱਸੋ, ਉਹਦਾ ਨਾਮ ਦੱਸੋ ਕਿਹੜੇ।
ਖਾਸ ਪਾਤੜਾਂ ਹੀ ਹੈ ਜੀ, ਖਾਸ ਪਾਤੜਾਂ।
ਹਾਂਜੀ, ਨਾਮ ਕੀ ਆ ਮਰੀਜ਼ ਦਾ?
ਨਾਮ ਨਹੀਂ।
ਡੈੱਡ ਬੋਡੀ ਵਾਲੇ ਦਾ ਨਾਮ ਨਹੀਂ ਪਤਾ ਤੁਹਾਨੂੰ? ਤੁਹਾਡੇ ਨਾਲ ਕੌਣ ਸੀਗਾ, ਕਿਹੜੇ ਹਸਪਤਾਲ ਦੇ ਵਿੱਚੋਂ ਤੁਹਾਨੂੰ ਰਵਾਨਗੀ ਭੇਜੀ ਆ ਉਹਨਾਂ ਨੇ ਕਰਕੇ?
ਹੈਲੋ, ਉਹਨੇ ਉਰੇ ਆਈ ਚੌਂਕ 'ਚ ਯਾਰ।
ਕਿਸੇ ਹਸਪਤਾਲ ਦੇ ਵਿੱਚੋਂ ਰਵਾਨਗੀ ਕਰਕੇ ਭੇਜੀ ਆ?
ਹਾਂਜੀ ਹਾਂਜੀ,
ਦਿਓ ਦਿਖਾਓ ਜੀ ਕੀ ਗੱਲਬਾਤ ਹੈ, ਤੁਸੀਂ ਦੱਸ ਦਿਓ ਨਾ, ਉਹਨਾਂ ਦਾ ਨਾਮ ਦੱਸੋ ਕਿੱਥੋਂ ਤੁਹਾਨੂੰ ਇੱਕ ਡੈੱਡ ਬੋਡੀ ਲੈ ਕੇ ਆਉਂਦੇ ਹੋ ਤੁਸੀਂ।
ਨਾਮ ਨਹੀਂ ਸਰ ਪਤਾ ਹੈਗਾ ਉਹਨਾਂ ਦਾ, ਨੰਬਰ।
ਮੈਂ ਇਸ ਵਕਤ ਜਿਹੜੀ ਕਿ ਇਹ ਗੱਡੀ ਵੀ ਇੱਥੇ ਇਸ ਵਕਤ ਘੇਰੀ ਹੋਈ ਆ ਪੁਲਿਸ ਅਧਿਕਾਰੀਆਂ ਨੇ। ਮੈਂ ਪੁਲਿਸ ਅਧਿਕਾਰੀਆਂ ਦਾ ਵੀ ਤੁਹਾਨੂੰ ਇਸ ਵਕਤ ਪਾਤੜਾਂ ਦਾ ਦਿਖਾਣਾ ਹੈ ਮੌਕੇ ਦੀ ਇਸ ਵਕਤ ਦੀ ਜਿਹੜੀ ਪੋਜੀਸ਼ਨ ਹੈ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈ। ਔਰ ਇੱਕ ਬਹੁਤ ਇਸ ਤਰ੍ਹਾਂ ਦੇ ਗੱਡੀਆਂ ਦੇ ਵਿੱਚ ਗੁੰਮਰਾਹ ਕਰਦੇ ਆ ਔਰ ਕਈ ਅਧਿਕਾਰੀ ਇਸ ਤਰ੍ਹਾਂ ਵੀ ਹੁੰਦੇ ਨੇ। ਇਸ ਵਕਤ ਜਿਹੜੀ ਕਿ ਨਾਕੇ ਦੌਰਾਨ ਪਾਤੜਾਂ ਦੇ ਵਿੱਚ ਨਾਕਾ ਲਾਇਆ ਹੈ ਸਦਰ ਥਾਣਾ ਮੁਖੀ ਜਿਹੜੇ ਕਿ ਐਸਐਚਓ ਨੇ ਬਲਵਿੰਦਰ ਸਿੰਘ, ਉਹਨਾਂ ਵੱਲੋਂ ਇਹ ਜਿਹੜੀ ਕਿ ਇੱਕ ਗੱਡੀ ਐਂਬੂਲੈਂਸ ਘੇਰੀ ਗਈ ਆ। ਐਂਬੂਲੈਂਸ ਦਾ ਜਿਹੜਾ ਡਰਾਈਵਰ ਸੀਗਾ ਉਹਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਸੀਗੀ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਇਹਦੇ ਕੋਲ ਕਾਗਜ਼ ਪੱਤਰ ਨਹੀਂ ਮਿਲਿਆ। ਇਹਨਾਂ ਵੱਲੋਂ ਵੀ ਇਸ ਵਕਤ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਅਧਿਕਾਰੀਆਂ ਨੇ ਇਹ ਇਸ ਵਕਤ ਜਿਹੜਾ ਕਿ ਮੌਕੇ ਤੇ ਰੋਕ ਕੇ ਚੈੱਕ ਕੀਤੀ ਆ ਗੱਡੀ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੀਆਂ ਗੱਡੀਆਂ ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਚੱਲਦੀਆਂ ਹੋਣਗੀਆਂ, ਸਮੇਂ-ਸਮੇਂ ਤੇ ਚੱਲਦੀਆਂ ਹੋਣਗੀਆਂ ਔਰ ਕਿਸ ਤਰ੍ਹਾਂ ਜਿਹੜੀ ਇਹ ਰੈੱਡ ਬੱਤੀ ਦੇ ਗਲਤ ਇਸਤੇਮਾਲ ਕਰਦੇ ਆ। ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਵੱਡੀ ਜਾਂਚ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਜਿਹੜਾ ਇਹ ਗੱਡੀ ਦਾ ਜਿਹੜਾ ਮਾਮਲਾ ਹੈ ਕੀ ਸਾਹਮਣੇ ਆਊਗਾ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਪਾਤੜਾਂ ਸ਼ਹਿਰ ਅੰਦਰ ਜਿਸ ਤਰ੍ਹਾਂ ਇਹ ਰੈੱਡ ਬੱਤੀ ਅੱਜ ਇਸ ਵਕਤ ਨਿਕਲੀ ਆ, ਕਿਉਂਕਿ ਪੁਲਿਸ ਅਧਿਕਾਰੀਆਂ ਵਰਗੀ ਰੈੱਡ ਬੱਤੀ ਸੀਗੀ ਇਹ ਲੱਗੀ ਹੋਈ ਗੱਡੀ ਦੇ ਉੱਤੇ, ਔਰ ਗੱਡੀ ਦੇ ਵਿੱਚ ਜਿਹੜਾ ਗੱਡੀ ਦੇ ਉੱਪਰ ਨੇਮ ਪਲੇਟ ਲੱਗੀ ਹੋਈ ਆ ਉਹ ਇੱਕ ਆਮ ਟੂਰਿਸਟ ਗੱਡੀ ਵਾਲੀ ਨੰਬਰ ਪਲੇਟ ਲੱਗ ਰਹੀ ਆ। ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਕਿ ਸਮੇਂ-ਸਮੇਂ ਤੇ ਅਸੀਂ ਅਪਡੇਟ ਦਿੰਦੇ ਰਵਾਂਗੇ, ਪਰ ਅੱਜ ਦੀ ਜਿਹੜੀ ਅਪਡੇਟ ਹੈ ਉਹਦਾ ਤੁਹਾਨੂੰ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ। ਪੁਲਿਸ ਅਧਿਕਾਰੀਆਂ ਨੇ ਜਿਹੜੀ ਇਸ ਵਕਤ ਘੇਰ ਕੇ ਇਸ ਐਂਬੂਲੈਂਸ ਦੇ ਉੱਤੇ ਕਾਰਵਾਈ ਕੀਤੀ ਆ। ਹੁਣ ਦੇਖਾਂਗੇ ਕਿ ਕਿੰਨੇ ਸਮੇਂ ਤੱਕ ਇਹ।